ਅੱਜ ਤੁਹਾਨੂੰ ਦੱਸਦੇ ਹਾਂ ਆਪਾਂ ਵੀ ਤੁਸੀਂ ਇੰਡੀਅਨ passport ਤੇ ਕਿਹੜੀਆਂ-ਕਿਹੜੀਆਂ ਕੰਟਰੀਆਂ free ਵਾਂਗੂ ਘੁੰਮ ਸਕਦੇ ਹੋ, ਪੂਰੀਆਂ ਵਧੀਆ ਕੰਟਰੀਆਂ, ਲੰਡੂ ਪੰਜੂ ਕੰਟਰੀਆਂ ਨਹੀਂ, ਪੂਰੀਆਂ ਚੰਗੀਆਂ ਕੰਟਰੀਆਂ। ਤੇ ਨਾਲ ਹੀ ਤੁਹਾਨੂੰ ਦੱਸਾਂਗੇ ਵੀ ਸਾਡਾ ਥਾਈਲੈਂਡ ਜਾ ਕੇ ਆਉਣ ਤੇ ਸਾਰਾ ਕਿੰਨਾ ਖਰਚਾ ਆਇਆ, ਕੀ ਕੁਝ free ਸੀਗਾ। ਸਭ ਤੋਂ ਵੱਡੀ ਗੱਲ ਹੁਣ ਤੁਹਾਨੂੰ ਦੱਸਾਂਗੇ ਅੱਜ ਆਪਾਂ ਵੀ ਹੋਟਲਾਂ ਦੇ ਨਵੇਂ ਰੂਲ ਬਾਰੇ, ਜਿਹੜਾ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਤੇ ਇਸ ਰੂਲ ਨੂੰ ਘੱਟੋ ਘੱਟ 70-75% ਲੋਕ ਬ੍ਰੇਕ ਕਰਦੇ ਆ ਤੇ ਉਦੋਂ ਬਾਅਦ ਉਹਨਾਂ ਨੂੰ ਹਰਜਾਨਾ ਵੀ ਦੇਣਾ ਪੈਂਦਾ, ਜਿਹੜਾ ਬਾਹਰ ਤਾਂ ਲਾਗੂ ਹੈਗਾ ਤੇ ਹੁਣ india ਵਿੱਚ ਵੀ ਹੋ ਗਿਆ। ਆਜੋ ਕਿ ਹੁਣ ਵੱਧਦੇ ਆਪਾਂ video ਵੱਲ ਬਿਨਾਂ ਕਿਸੇ ਦੇਰੀ ਤੋਂ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਜਿਵੇਂ ਕਿ ਮੈਂ ਤੁਹਾਨੂੰ ਅਕਸਰ ਹੀ ਜਿਹੜੇ ਪਿਛਲੇ ਵਲੌਗਾਂ ਨਾਲ ਵੀ ਦੱਸਿਆ ਸੀਗਾ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਹਰ ਕੋਈ ਬੰਦਾ ਆਸਾਨੀ ਨਾਲ ਕਿਵੇਂ ਬਾਹਰਲੇ ਮੁਲਕ ਘੁੰਮ ਸਕਦਾ, ਨਾਲੇ ਵਧੀਆ ਮੁਲਕ ਜਿਨ੍ਹਾਂ ਦਾ ਨਾਂ ਹੈ, ਜਿਵੇਂ ਸਿੰਗਾਪੁਰ ਹੈ, ਥਾਈਲੈਂਡ ਹੈ, ਦੁਬਈ ਹੈ, ਮਲੇਸ਼ੀਆ ਹੈ, ਇੰਡੋਨੇਸ਼ੀਆ ਹੈ, ਕਜ਼ਾਕਿਸਤਾਨ ਹੈ, ਹੋਰ ਵੀ ਕਈ ਕੰਟਰੀਆਂ ਹੈ। ਤੇ ਅੱਜ ਆਪਾਂ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਜੋ ਜੋ ਬੰਦਾ video ਵੇਖ ਰਿਹਾ, ਭਾਵੇਂ ਉਹਦਾ passport ਨਹੀਂ ਬਣਿਆ, 15-20 ਦਿਨਾਂ 'ਚ passport ਬਣ ਜਾਂਦਾ, ਹਰੇਕ ਬੰਦਾ ਘੁੰਮ ਸਕਦਾ। ਤੇ ਮੇਰਾ ਇਹ ਦੱਸਣ ਦਾ ਮਕਸਦ ਇਹੀ ਹੈ ਵੀ ਆਪਾਂ ਨਾ ਅਕਸਰ ਹੀ ਜਿਹੜੇ ਬਾਹਰਲਾ ਮੁਲਕ ਆ ਉਹਦਾ ਨਾਂ ਸੁਣ ਕੇ ਡਰ ਜਾਂਦੇ, ਪਤਾ ਨਹੀਂ ਕਿੰਨੇ ਕੁ ਪੈਸੇ ਲੱਗਣਗੇ। ਤੁਸੀਂ ਯਕੀਨ ਮੰਨਿਓ, ਜਮਾਂ ਹੀ ਘੱਟ ਰੁਪਈਆਂ 'ਚ, ਸੋਚ ਨਹੀਂ ਸਕਦੇ ਤੁਸੀਂ। ਅੱਜ ਤੁਹਾਨੂੰ ਉਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਤੇ ਬਾਕੀ ਐਂ ਵੀ ਛੋਟੀ ਜਿਹੀ ਜ਼ਿੰਦਗੀ ਹੈ, ਬੰਦੇ ਦਾ ਕੋਈ ਭਰੋਸਾ ਨਹੀਂ। ਅੱਜ ਮੈਂ ਗੱਲ ਕਰ ਰਿਹਾ, ਤੁਸੀਂ ਦੇਖ ਰਹੇ ਹੋ, ਕਿਸੇ ਦਾ ਕੋਈ ਭਰੋਸਾ ਨਹੀਂ। ਤਾਂ ਕਰਕੇ ਜ਼ਿੰਦਗੀ ਨੂੰ ਘੁੰਮੋ ਫਿਰੋ, Enjoy ਕਰੋ, ਬਾਹਲੀ ਵੱਡੀ ਗੱਲ ਨਹੀਂ। ਜੇ ਤੁਸੀਂ ਮਹੀਨੇ ਦਾ 1500 ਰੁਪਏ ਸੇਵ ਕਰਦੇ ਹੋ ਨਾ, ਤਾਂ ਆਰਾਮ ਨਾਲ ਸਾਲ ਵਿੱਚ ਦੀ ਚੱਕਰ ਲਾ ਸਕਦੇ ਹੋ ਪੂਰੀ ਵਧੀਆ ਕੰਟਰੀ 'ਚ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਵੀ ਜਿਹੜੀਆਂ ਕੰਟਰੀਆਂ ਦੀ ਮੈਂ ਗੱਲ ਕਰ ਰਿਹਾ ਘੁੰਮਣ ਬਾਰੇ, ਉਹਦੇ ਬਾਰੇ। ਉਦੋਂ ਬਾਅਦ ਮੈਂ ਤੁਹਾਨੂੰ ਦੱਸੂੰਗਾ ਵੀ ਸਾਡਾ ਥਾਈਲੈਂਡ ਜਾਣ 'ਤੇ ਸਾਰਾ ਕਿੰਨਾ ਖਰਚਾ ਲੱਗਿਆ, ਸਾਰਾ ਕੁਛ। ਤੇ ਮੈਂ ਥਾਈਲੈਂਡ ਦੂਜੀ ਵਾਰੀ ਗਿਆ ਸੀ, ਉਹ ਵੀ ਤੁਹਾਨੂੰ ਦੱਸਦਾ ਮੈਂ ਕਿਉਂ ਗਿਆ ਸੀ, ਦੂਜੀ ਵਾਰੀ ਜਾਣ ਦਾ ਕਾਰਨ ਕੀ ਸੀ, ਹਾਲਾਂਕਿ ਮੈਂ ਹੋਰ ਕੰਟਰੀ ਵੀ ਜਾ ਸਕਦਾ ਸੀ। ਤੇ ਚਲੋ ਹੁਣ ਆਪਾਂ ਦੱਸਦਾ ਤੁਹਾਨੂੰ ਮੈਂ, ਕਿਸੇ ਵੀ ਦੇਸ਼ ਘੁੰਮਣ ਵਾਸਤੇ ਸਭ ਤੋਂ ਜਿਹੜੀ ਮੇਨ ਚੀਜ਼ ਹੁੰਦੀ ਹੈ, ਉਹ ਹੁੰਦੀ ਉਹਦੀ ਐਮਬੈਸੀ ਫੀਸ। ਤੇ ਹੁਣ ਕਈ ਜਿਹੜੀਆਂ ਕੰਟਰੀਆਂ ਉਹਨਾਂ ਨੇ ਤਾਂ india ਨੂੰ free ਕਰ ਰੱਖਿਆ, ਵੈਸੇ ਤਾਂ free ਹੈ, ਪਰ ਐਂ ਵੀ ਏਅਰਪੋਰਟ 'ਤੇ ਕਈ ਨਾ ਲਾ ਦਿੰਦੇ ਹੁੰਦੇ, ਐਮਬੈਸੀ ਫੀਸ ਦੇਣੀ ਪੈਂਦੀ ਹੈ। ਜਿਵੇਂ ਥਾਈਲੈਂਡ ਦੀ ਐਮਬੈਸੀ ਫੀਸ ਜੇ ਆਪਾਂ ਗੱਲ ਕਰੀਏ ਤਾਂ ਹੋਊਗੀ ਤਕਰੀਬਨ 4500 ਰੁਪਈਆ, ਤੇ ਹੁਣ ਉਹਨਾਂ ਨੇ free ਕਰ ਰੱਖੀ ਸੀ। ਹੁਣ free ਤਾਂ ਕਰੀ ਸੀ, ਇੱਕ ਤਾਂ ਕ੍ਰਿਸਮਸ ਸੀਗੀ, ਤੁਹਾਨੂੰ ਪਤਾ ਹੀ ਹੈ, ਹਾਲਾਂਕਿ ਆਪਣਾ ਤਿਉਹਾਰ ਨਹੀਂ, ਚਲੋ ਉਹ ਮਨਾਉਂਦੇ ਆ, ਤੇ ਇੱਕ ਨਿਊ ਈਅਰ ਆ ਗਿਆ, ਉਦੋਂ ਇਹਨਾਂ ਨੂੰ ਪਤਾ ਹੁੰਦਾ ਵੀ ਜ਼ਿਆਦਾ ਕਰਾਊਡ ਆਉਂਦਾ ਤੇ ਰਸ਼ ਵੀ ਜ਼ਿਆਦਾ ਹੋ ਜਾਂਦਾ ਏਅਰਪੋਰਟਾਂ 'ਤੇ, ਫਿਰ ਇਹਨਾਂ ਨੂੰ ਸਿੱਧੇ ਲੰਘਾ ਦਿੰਦੇ ਆ। ਤੇ ਇਹੋ ਜਿਹੀਆਂ ਸਕੀਮਾਂ ਸਾਲ ਵਿੱਚ ਦੀ ਕਈ ਵਾਰੀ ਕੱਢਦੇ ਆ। ਤੇ ਇਹਨਾਂ ਨੇ ਆਖਿਆ ਸੀਗਾ ਵੀ 1 ਤਰੀਕ ਤੋਂ ਬਾਅਦ ਅਸੀਂ ਐਮਬੈਸੀ ਫੀਸ ਲੈਣ ਲੱਗ ਜਾਂਗੇ, ਤੇ ਮੈਨੂੰ ਲੱਗਦਾ ਵੀ ਸ਼ਾਇਦ ਵਧਾਤੀ ਜਾਂ ਵਧਾ ਦੇਣਗੇ, ਵਧਾਉਂਦੇ ਵੀ ਰਹਿੰਦੇ ਆ, ਕੋਈ ਵੱਡੀ ਗੱਲ ਨਹੀਂ। ਤੇ ਜੇ ਨਾ ਵਧਾਈ ਤਾਂ ਵੈਸੇ ਤਾਂ ਚਲੋ free ਹੈ ਹੁਣ ਤਾਂ, ਹਜੇ ਤੱਕ ਤਾਂ free ਸੀਗਾ, ਜੇ ਹੁਣ ਲਏ ਆ ਵੀ ਤਾਂ 4500 ਰੁਪਏ ਲੈਣਗੇ india ਦਾ।
4500 ਕੋਈ ਬਾਹਲਾ ਵੀ ਨਹੀਂ। ਤੇ ਉਹਦੇ ਵਿੱਚ ਤੁਹਾਨੂੰ ਜਿਵੇਂ ਸਾਨੂੰ ਤਾਂ ਹੁਣ visa ਲੱਗਿਆ, ਮੇਰਾ ਤਾਂ ਲੱਗਿਆ ਫਰਵਰੀ ਤੱਕ ਦਾ visa ਹੈ, ਹੁਣ ਕਈ ਮਹੀਨੇ ਦਾ visa ਵੀ ਦੇ ਦਿੰਦੇ ਆ। ਉਹ ਹੁਣ ਤੁਹਾਡੇ ਉਸ ਜਿਹੜਾ ਇਮੀਗ੍ਰੇਸ਼ਨ ਕਰਦਾ ਉਹਦੇ ਸਿਰ 'ਤੇ ਹੁੰਦਾ, ਉਹ ਮੁਲਾਜ਼ਮ ਸਿਰ 'ਤੇ। ਤੇ ਜੇ ਆਪਾਂ ਗੱਲ ਕਰੀਏ ਸਿੰਗਾਪੁਰ ਦੀ, ਸਿੰਗਾਪੁਰ ਜਦੋਂ ਮੈਂ 2019 'ਚ ਗਿਆ ਸੀ ਉਦੋਂ ਮੈਨੂੰ ਲੱਗਦਾ 7100 ਰੁਪਏ ਫੀਸ ਸੀਗੀ। ਤੇ ਪਰ ਸਿੰਗਾਪੁਰ ਦਾ ਜਿਹੜਾ visa ਹੈ ਉਹ ਤੁਹਾਨੂੰ ਇੱਥੋਂ ਲਵਾ ਕੇ ਜਾਣਾ ਪੈਂਦਾ। ਉਹਦੇ ਵਾਸਤੇ ਜਿਹੜੇ ਡਾਕੂਮੈਂਟ ਆ ਕਾਫੀ ਚਾਹੀਦੇ ਆ, ਜਿਵੇਂ ਤੁਹਾਡੀ ਬੈਂਕ ਸਟੇਟਮੈਂਟ ਚਾਹੀਦੀ ਹੈ, ਪਲੱਸ ਤੁਹਾਡਾ ਜੇ ਫਾਰਮ ਚਾਹੀਦਾ ਫਸਲ ਵੇਚੀ ਵਾਲਾ, ਤੇ ਹੋਰ ਵੀ ਕਈ ਡਾਕੂਮੈਂਟ ਆ ਜਿਹੜੇ ਤੁਹਾਨੂੰ ਚਾਹੀਦੇ ਆ, ਤੇ ਉਹ ਪਹਿਲਾਂ ਅੰਬੈਸੀ ਦੇਣੇ ਪੈਂਦੇ, ਉਦੋਂ ਬਾਅਦ ਤੁਹਾਡਾ visa ਲੱਗ ਕੇ ਆਉਂਦਾ। ਤੇ ਜੇ ਆਪਾਂ ਗੱਲ ਕਰੀਏ ਮਲੇਸ਼ੀਆ, ਮਲੇਸ਼ੀਆ ਸਿੱਧਾ ਹੀ ਜਹਾਜ਼ ਚੜ੍ਹੋ ਤੇ ਬਸ ਉੱਥੇ ਜਾ ਕੇ ਆਪਦਾ passport ਦਿਓ, ਨਾਲ ਦੀ ਨਾਲ ਮੋਹਰ ਲਾਉਣ ਦੇ, ਐਂਟਰੀ ਦੇ ਦਿੰਦੇ ਦੇਸ਼ 'ਚ, ਮਹੀਨੇ ਵਾਸਤੇ ਦੇ ਦਿੰਦੇ ਆ। ਤੇ ਨਹੀਂ ਤਾਂ ਅੰਬੈਸੀ ਵੀ ਸਾਰਿਆਂ ਦੀ ਤਕਰੀਬਨ ਇੰਨੀ ਕੁ ਹੁੰਦੀ, ਇਹ ਤੋਂ ਵੱਧ ਨਹੀਂ ਹੁੰਦੀ ਗੀ। ਇੱਥੋਂ ਤੱਕ ਕਿ ਅਮਰੀਕਾ ਦੀ ਅੰਬੈਸੀ ਫੀਸ ਦੀ ਗੱਲ ਕਰੀਏ ਤਾਂ ਆਪਾਂ $185 ਹੈ। ਤੇ ਆਪਾਂ ਅਮਰੀਕਾ ਬਾਰੇ ਵੀ ਗੱਲ ਕਰਾਂਗੇ ਵੀ ਤੁਸੀਂ ਕਿਵੇਂ ਜਾ ਸਕਦੇ ਹੋ। ਤੇ ਜਿਵੇਂ ਹੁਣ ਕੈਨੇਡਾ ਦੀ ਗੱਲ ਕਰੀਏ, ਕੈਨੇਡਾ ਦੀ 12,300 ਕੁਛ ਰੁਪਈਏ ਹੈ india ਦੇ, ਤੇ ਕੋਈ ਜ਼ਿਆਦਾ ਫੀਸ ਨਹੀਂ ਹੁੰਦੀ, ਮੇਨ ਹੁੰਦੀ ਅੰਬੈਸੀ ਫੀਸ ਹੀ। ਹੁਣ ਕਈ ਕੰਟਰੀਆਂ free ਅਲਾਊਡ ਕਰ ਦਿੰਦੀਆਂ ਤੇ ਕਈ ਹੁਣ ਫੀਸ ਲੈ ਲੈਂਦੀਆਂ। ਤੇ ਇੰਡੀਅਨ ਨੂੰ free ਕਰਨ ਦਾ ਐਂ ਕਾਰਨ ਹੁੰਦਾ ਵੀ india ਦੀ ਜਿਹੜੀ ਪਾਪੂਲੇਸ਼ਨ ਬਹੁਤ ਜ਼ਿਆਦਾ ਹੈ, ਤੇ ਜਿਵੇਂ ਥਾਈਲੈਂਡ ਦੇ ਵਿੱਚ ਤੁਸੀਂ ਜਾਓਗੇ ਜਾਂ ਕਿਤੇ ਹੋਰ ਕੰਟਰੀ ਜਾਓਗੇ, ਤੁਹਾਨੂੰ ਜ਼ਿਆਦਾਤਰ ਇੰਡੀਅਨ ਦੇਖਣ ਨੂੰ ਮਿਲਣਗੇ। ਆਪਣੇ ਬੰਦੇ ਬਹੁਤ ਘੁੰਮਦੇ ਫਿਰਦੇ ਆ, ਤੇ ਕੁਛ ਆਪਣੀ ਪਾਪੂਲੇਸ਼ਨ ਜ਼ਿਆਦਾ ਹੈ, ਕੁਛ ਤਾਂ ਵੀ ਹੋ ਜਾਂਦਾ, ਤਾਂ ਕਰਕੇ ਸਹੂਲਤਾਂ ਥੋੜ੍ਹੀਆਂ ਆਪਣੇ ਜ਼ਿਆਦਾ ਮਿਲਦੀਆਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਵੇਂ ਤੁਸੀਂ ਕਿਹੜੀ ਕੰਟਰੀ ਮਰਜ਼ੀ ਘੁੰਮਣ ਜਾਣਾ ਚਾਹੁੰਦੇ ਹੋ, ਜਿਵੇਂ ਆਪਣਾ ਮਲੇਸ਼ੀਆ ਲਾ ਲਓ ਤੇ ਜਾਂ ਇੰਡੋਨੇਸ਼ੀਆ ਲਾ ਲਓ, ਥਾਈਲੈਂਡ ਲਾ ਲਓ, ਸਿੰਗਾਪੁਰ ਲਾ ਲਓ, ਦੁਬਈ ਲਾ ਲਓ। ਹੁਣ ਦੁਬਈ ਦਾ ਤਾਂ ਐਂ ਆ, ਤੁਸੀਂ ਇੱਕ ਆਪਦਾ passport, ਇੱਕ ਫੋਟੋ ਦਿਓ, ਨਾਲ ਦੀ ਨਾਲ visa, 24 ਘੰਟੇ ਦਾ visa ਮਿਲ ਜਾਂਦਾ। ਤੇ ਹੈਗੇ ਆ ਬੰਦੇ। ਤੇ ਜਾਂ ਤੁਸੀਂ ਲਾ ਲਓ ਹਿਸਾਬ ਸਿੰਗਾਪੁਰ ਦਾ ਇਕੱਲਾ ਟਾਈਮ ਲੱਗਦਾ ਮਾੜਾ ਮੋਟਾ, ਤੇ ਨਹੀਂ ਤਾਂ ਬਾਕੀਆਂ ਤਾਂ ਐਂ ਜਹਾਜ਼ ਚੜ੍ਹੋ, ਤੇ ਜੇ ਉਹਨਾਂ ਨੇ ਫੀਸ ਵੀ ਰੱਖਤੀ ਤਾਂ ਏਅਰਪੋਰਟ 'ਤੇ ਨਾਲ ਦੀ ਨਾਲ ਉੱਥੇ ਫੀਸ ਭਰੋ ਤੇ ਐਂਟਰੀ ਪਾ ਦਿੰਦੇ ਆ। ਵੀ ਬਾਹਲਾ ਲੰਬਾ ਚੌੜਾ ਕੰਮ ਹੈ ਨਹੀਂ ਗਾ ਇਹ। ਤੇ ਹੁਣ ਮੈਂ ਗੱਲ ਕਰਦਾ ਥਾਈਲੈਂਡ ਦੀ, ਵੀ ਥਾਈਲੈਂਡ ਅਸੀਂ ਕਿਉਂ ਗਏ ਦੂਜੀ ਵਾਰੀ, ਕਿਉਂਕਿ ਮੈਂ ਪਹਿਲੀ ਵਾਰੀ ਗਿਆ ਸੀ, ਹਾਲਾਂਕਿ ਨਾਲ ਮੇਰੇ ਜਿਹੜੇ ਕਜ਼ਨ ਆ ਉਹ ਨਹੀਂ ਗਏ ਸੀ, ਮੈਂ ਇਕੱਲਾ ਗਿਆ ਸੀਗਾ। ਵੈਸੇ ਤਾਂ ਉਹਨਾਂ ਨੇ ਮੇਰੇ 'ਤੇ ਛੱਡਿਆ ਸੀ ਵੀ ਆਪਾਂ ਹੋਰ ਕੰਟਰੀ ਵੀ ਜਾ ਸਕਦੇ ਹਾਂ। ਪਹਿਲਾਂ ਸੋਚਿਆ ਸੀ ਮਲੇਸ਼ੀਆ ਜਾਂਦੇ ਹਾਂ। ਮਲੇਸ਼ੀਆ ਵਿੱਚ ਜ਼ਿਆਦਾਤਰ ਕੁਛ ਦੇਖਣ ਨੂੰ ਹੈ ਨਹੀਂ, ਇੱਕ ਉਹ ਜਿਹੜਾ ਮੇਨ ਸ਼ਹਿਰ ਹੈ ਕੋਲਾਲੰਪੁਰ, ਜਿੱਥੇ ਟਵਿਨ ਟਾਵਰ ਹੈ, ਤੇ ਉਹੀ ਹੈ। ਤੇ ਬਾਕੀ ਮੈਂ ਸੁਣਿਆ ਵੀ ਬੀਚ ਬੂਚ ਸ਼ਾਇਦ ਬਹੁਤ ਜ਼ਿਆਦਾ ਦੂਰ ਹੈ। ਹੁਣ ਮਲੇਸ਼ੀਆ ਜਿਹੜਾ ਥਾਈਲੈਂਡ 'ਚ ਆਉਣ ਦਾ ਕਾਰਨ ਤੁਹਾਨੂੰ ਦੱਸਦਾ ਮੈਂ। ਥਾਈਲੈਂਡ ਨੂੰ ਨਾ ਆਪਣੇ ਲੋਕ ਬੜਾ ਬਦਨਾਮ ਕੰਟਰੀ ਕਹਿ ਦਿੰਦੇ ਆ, ਕਿਉਂਕਿ ਉੱਥੇ ਲੋਕ ਐਸ਼ ਪ੍ਰਸਤੀ ਵਾਲੇ ਬਾਹਲੇ ਜਾਂਦੇ ਆ। ਇਹ ਨਾ ਬੰਦੇ ਦਾ ਆਪਦਾ ਦੇਖਣ ਦਾ ਤਰੀਕਾ ਹੁੰਦਾ। ਤੇ ਬਾਕੀ ਇਹੋ ਜਿਹੀ ਗੱਲ ਨਹੀਂ, ਥਾਈਲੈਂਡ ਦੇ ਵਿੱਚ ਸਭ ਤੋਂ ਸੋਹਣੇ ਦੁਨੀਆ ਦੇ ਬੀਚ ਆ, ਸਭ ਤੋਂ ਸੋਹਣੇ ਬੀਚ, ਤੁਸੀਂ ਸਰਚ ਮਾਰਿਓ, ਬਹੁਤ ਸੋਹਣੇ ਸੋਹਣੇ, ਫੁਕੇਤ ਬਹੁਤ ਸੋਹਣਾ ਹੈ, ਤੁਸੀਂ ਕਿਤੇ ਜਾ ਵੜੋ, ਪਤਾਇਆ ਬਹੁਤ ਸੋਹਣਾ। ਸਭ ਤੋਂ ਗੱਲ ਸੋਹਣਾ ਵੀ ਹੈ ਤੇ ਸਸਤਾ ਵੀ ਹੈ। ਤੇ ਜੇ ਤੁਹਾਡੇ 'ਚੋਂ ਕੋਈ ਬੰਦਾ ਮੇਰੀ video ਵੇਖ ਕੇ ਗਿਆ ਜਾਂ ਉਦੋਂ ਪਹਿਲਾਂ ਵੈਸੇ ਵੀ ਘੁੰਮ ਕੇ ਆਇਆ ਜਾਂ ਇਹ ਤੋਂ ਬਾਅਦ ਜਾਊਗਾ ਵੀ, ਤਾਂ ਸਭ ਤੋਂ ਵੱਧ ਉਹਨੂੰ ਉੱਥੇ ਕਪਲ ਜਿਹੜੇ ਨਵੇਂ ਵਿਆਹੇ ਜੋੜੇ ਹੁੰਦੇ ਆ ਉਹ ਦੇਖਣ ਨੂੰ ਮਿਲਣਗੇ, ਜਿਹੜੇ ਆਪਦੇ ਹਨੀਮੂਨ 'ਤੇ ਆਉਂਦੇ ਆ।
ਤੇ ਉੱਥੇ ਬਹੁਤ ਕੁਛ ਵਧੀਆ ਹੈ, ਮਤਲਬ ਖਾਣ ਦੇ ਤਰੀਕੇ ਨਾਲ ਵੀ ਵਧੀਆ ਹੈ। ਤੇ ਜੇ ਆਪਾਂ ਵੇਖੀਏ ਕਲੱਬ ਉੱਥੇ ਬਹੁਤ ਵਧੀਆ ਹੈ। ਤੇ ਬਾਕੀ ਜਿਵੇਂ ਸ਼ੇਰ ਚੀਤੇ ਦੇਖਣੇ ਆ, ਉਹ ਜਿਹੜਾ ਓਪਨ ਜ਼ੂ ਹੁੰਦੇ ਆ, ਉਹ ਵੀ ਬਹੁਤ ਵਧੀਆ ਹੈ। ਬਹੁਤ ਕੁਛ ਉੱਥੇ ਬਹੁਤ ਵਧੀਆ ਹੈ। ਸਭ ਤੋਂ ਵੱਡੀ ਗੱਲ ਸਸਤਾ, ਹੋਟਲ ਉੱਥੇ ਏਡੇ ਸਸਤੇ, ਗੱਲਾਂ ਹੀ ਛੱਡ ਦਿਓ। ਤੁਸੀਂ ਹੁਣ video ਵੇਖਦੇ ਆ ਨਾ, video ਨੂੰ ਭਾਵੇਂ ਪਾਊਜ਼ ਕਰਕੇ ਗੂਗਲ ਖੋਲ੍ਹੋ, ਸਰਚ ਮਾਰੋ ਪਟਾਇਆ ਹੋਟਲ ਲਿਖ ਕੇ, ਤੁਹਾਨੂੰ ਵਾਧੂ ਹੋਟਲ ਨਿਕਲ ਜਾਣਗੇ। ਪਤਾਇਆ ਸਿਟੀ ਇਕੱਲੀ ਸਸਤੀ ਹੈ, ਉੱਥੇ ਕਰਾਊਡ ਜ਼ਿਆਦਾ ਹੁੰਦਾ ਹੈ, ਕੰਪੀਟੀਸ਼ਨ ਜ਼ਿਆਦਾ ਹੈ, ਤਾਂ ਕਰਕੇ ਉਹ ਚੀਜ਼ ਸਸਤੀ ਹੈ। ਤੇ ਸਾਡਾ ਤਾਂ ਕਰਨਾ ਹੀ ਸੀ ਵੀ ਕਿਉਂਕਿ ਮੈਂ ਇੰਨੀ ਕੰਟਰੀਆਂ ਘੁੰਮ ਕੇ ਆਇਆ, ਬਹੁਤ ਕੰਟਰੀਆਂ ਘੁੰਮਿਆ, ਜਿੰਨੀਆਂ ਪਰਮਾਤਮਾ ਨੇ ਲਿਖੀਆਂ ਸੀ ਕਰਮਾਂ 'ਚ ਘੁੰਮ ਗਏ, ਅਗਾਂਹ ਵੀ ਘੁੰਮਾਂਗੇ। ਤੇ ਉਹਦੇ ਮੁਤਾਬਕ ਮੈਨੂੰ ਸਭ ਤੋਂ ਸੋਹਣਾ ਜਿਹੜਾ ਮੁਲਕ ਹੈ, ਉਹ ਸੋਹਣਾ ਵੀ ਤੇ ਚੰਗਾ ਵੀ ਇਹੀ ਲੱਗਿਆ ਸੀ ਪਤਾਇਆ, ਘੁੰਮਣ ਫਿਰਨ ਵਾਸਤੇ, ਫੂਡ ਵਾਸਤੇ, ਸਭ ਕਾਸੇ ਵਾਸਤੇ। ਤੇ ਹੁਣ ਤੁਸੀਂ ਲਾ ਲਓ ਹਿਸਾਬ ਵੀ ਹੋਟਲ ਦੀ ਗੱਲ ਕਰੀਏ ਨਾ ਆਪਾਂ, ਚੰਗੇ ਤੋਂ ਚੰਗਾ ਹੋਟਲ ਜੇ ਤੁਸੀਂ ਲੈਣਾ ਨਾ ਪਤਾਇਆ ਦੇ ਵਿੱਚ, ਤੁਸੀਂ ਲਾ ਲਓ ਹਿਸਾਬ ਵੀ 1600-1700 ਚੱਲ ਪੈਂਦਾ ਹੈਗਾ। ਤੇ ਕੋਈ ਮਹਿੰਗੇ ਤਾਂ ਬਹੁਤ ਮਹਿੰਗੇ ਪਏ, ਖੈਰ ਵਧੀਆ ਹੋਟਲ 5 ਸਟਾਰ ਵੀ ਤੁਸੀਂ ਲੈਣਾ 2500, 3000 ਦਾ ਮਿਲ ਜਾਂਦਾ। ਥੋੜ੍ਹਾ ਜਿਹਾ ਜਦੋਂ ਕੋਈ ਤਿਉਹਾਰ ਹੁੰਦਾ, ਜਿਵੇਂ ਨਿਊ ਈਅਰ ਸੀ, ਕ੍ਰਿਸਮਸ ਸੀ, ਉਦੋਂ ਜਿਹੜਾ 1500 ਦਾ ਹੋਟਲ ਹੁੰਦਾ 3000 ਦਾ ਕਰ ਦਿੰਦੇ ਆ, ਉਦੋਂ ਰੇਟ ਵੱਧ ਜਾਂਦੇ ਆ, ਵੈਸੇ ਰੇਟ ਨਹੀਂ ਵੱਧਦੇ ਗੇ। ਸਾਡਾ ਜਿਹੜਾ ਪਲਾਨ ਸੀ, ਸਾਡਾ ਪਲਾਨ ਤਾਂ ਹੀ ਸਾਨੂੰ ਥੋੜ੍ਹਾ ਜਿਹਾ ਮਹਿੰਗਾ ਮਿਲਿਆ ਵੀ 40,000 ਦੇ ਲਾਗੇ ਤਾਗੇ। ਮਹਿੰਗਾ ਨਹੀਂ ਵੈਸੇ ਉਹ, ਜੇ ਤੁਸੀਂ ਬਾਹਰ ਪਤਾ ਕਰੋਗੇ ਤਾਂ ਲੱਖ ਤੋਂ ਉੱਤੇ ਲੰਘ ਜਾਂਦਾ। ਮਤਲਬ ਮੇਰੇ ਅਕੋਰਡਿੰਗ ਥੋੜ੍ਹਾ ਜਿਹਾ ਮਹਿੰਗਾ ਲੱਗਿਆ ਮੈਨੂੰ, ਤਾਂ ਲੱਗਿਆ ਕਿਉਂਕਿ ਹੁਣ ਕ੍ਰਿਸਮਸ ਵੀ ਸੀ, ਨਵਾਂ ਸਾਲ ਵੀ ਸੀ, ਤਾਂ ਕਰਕੇ ਟਿਕਟਾਂ ਹੀ ਬੜੀਆਂ ਮਹਿੰਗੀਆਂ ਸੀਗੀਆਂ। ਜਦੋਂ ਮੈਂ ਪਹਿਲਾਂ ਗਿਆ ਗਾ ਉਦੋਂ ਮੇਰੀ ਆਉਣ ਜਾਣ ਦੀ ਟਿਕਟ ਜਹਾਜ਼ ਦੀ ਸੀ 12,000 ਰੁਪਈਆ, ਤੇ ਹਾਲਾਂਕਿ ਹੁਣ ਟਿਕਟ 25-26 ਹਜ਼ਾਰ ਦੇ ਲਾਗੇ ਤੱਕ ਸੀ, 23, 24, 25, 26 ਇੱਥੇ ਕੁ ਜਾਊਗੀ। ਤੇ ਬਾਕੀ ਹਾਂ, ਇੱਕ ਤੁਹਾਨੂੰ ਹੋਰ ਦੱਸਦੇ ਹਾਂ, ਜਿੰਨੀਆਂ ਕੰਟਰੀਆਂ, ਸਿੰਗਾਪੁਰ ਹੈ, ਮਲੇਸ਼ੀਆ ਹੈ, ਇੰਡੋਨੇਸ਼ੀਆ, ਕੋਈ ਵੀ ਕੰਟਰੀ ਹੈ, ਦੁਬਈ ਹੈ, ਇਹਨਾਂ ਦੀਆਂ ਟਿਕਟਾਂ ਦੇ ਰੇਟ ਸੇਮ ਹੀ ਹੁੰਦੇ, ਬਾਹਲਾ ਫਰਕ ਨਹੀਂ ਹੁੰਦਾ, 2-4 ਹਜ਼ਾਰ ਉੱਤੇ ਥੱਲੇ ਹੁੰਦਾ, ਬਾਕੀ ਬਰਾਬਰ ਹੈ। ਅੱਛਾ, ਉਹਦੇ ਵਿੱਚ ਸਾਡਾ ਜੀ ਅਸੀਂ ਮੰਨ ਲਾ 8-9 ਦਿਨ ਲਾਏ ਆ, ਜਿੰਨੇ ਦਿਨ ਲਾਏ ਆ, ਸਾਰਾ ਦਿਨ ਇੱਕ ਤਾਂ ਤੜਕੇ ਬ੍ਰੇਕਫਾਸਟ ਵਿੱਚ ਸੀਗਾ, ਹੋਟਲ ਵਿੱਚ ਸੀਗਾ, ਪਲੱਸ ਏਅਰਪੋਰਟ ਜਦੋਂ ਅਸੀਂ ਉਤਰੇ, ਬੈਂਕਾਕ ਉਤਰੇ ਸੀ ਅਸੀਂ, ਬੈਂਕਾਕ ਤੋਂ 120 ਕਿਲੋਮੀਟਰ ਪਟਾਇਆ, ਉੱਥੋਂ ਦਾ ਹੀ ਟੈਕਸੀ ਲੈਣ ਆਈ ਪਰਸਨਲ ਆਪਦੀ ਤੇ ਨੋਵਾ, ਉਸੇ ਤੇ ਫਿਰ ਅਸੀਂ ਸਾਨੂੰ ਉਹਨੇ ਪਟਾਇਆ ਹੋਟਲ ਉਤਾਰਿਆ। ਅੱਛਾ, ਉਸ ਤੋਂ ਬਾਅਦ ਜੀ ਆਪ ਘੁੰਮੇ ਫਿਰੇ। ਅੱਛਾ, ਸਭ ਤੋਂ ਵੱਡੀ ਕਾਰਨ ਪਟਾਇਆ ਦਾ ਇੱਕ ਹੋਰ ਹੈ, ਤੁਹਾਨੂੰ ਟਰੈਵਲਿੰਗ ਦਾ ਖਰਚਾ ਬਹੁਤ ਪੈ ਜਾਂਦਾ, ਹੋਰ ਕਿਸੇ ਸਿਟੀ 'ਚ ਵੀ ਪੈ ਜਾਂਦਾ, ਕੰਟਰੀਆਂ 'ਚ ਪੈ ਜਾਂਦਾ। ਪਟਾਇਆ ਕੋਈ ਜ਼ਿਆਦਾ ਵੱਡਾ ਨਹੀਂ, ਉੱਥੇ ਬੰਦਾ ਤੁਰ ਫਿਰ ਕੇ ਮਤਲਬ ਸਾਰਾ ਕੁਝ ਦੇਖ ਸਕਦਾ ਤੇ ਸਭ ਕੁਝ ਤੁਹਾਡੇ ਨੇੜੇ ਹੀ ਹੈ, ਬੜੀ ਦੂਰ ਜਾਣ ਦੀ ਤੁਹਾਨੂੰ ਲੋੜ ਨਹੀਂ। ਅੱਛਾ ਜੀ, ਉਸ ਤੋਂ ਬਾਅਦ ਇੱਕ ਦਿਨ ਛੱਡ ਕੇ ਸਾਡਾ ਉੱਥੇ ਕੋਰਲ ਬੀਚ ਹੈ, ਥੋੜ੍ਹਾ ਜਿਹਾ ਸਮੁੰਦਰ ਦੇ ਰਸਤੇ ਜਾਣਾ ਪੈਂਦਾ, ਅੱਧੇ ਘੰਟੇ ਦਾ ਰਾਹ ਹੈ, ਜਿਹਦਾ ਵਾਈਟ ਸੈਂਡ ਵਾਲਾ, ਜਿਹਦਾ ਵਾਟਰ ਬੜਾ ਸੋਹਣਾ ਗਰੀਨ ਜਿਹਾ ਤੇ ਆਪਣਾ ਬਲੂ ਜਿਹਾ, ਉੱਥੇ ਗਏ ਅਸੀਂ, ਉਹਦੇ ਵਿੱਚ ਲੰਚ ਵੀ ਸੀਗਾ ਸਾਡਾ। ਉਦੋਂ ਬਾਅਦ ਜੀ ਘੁੰਮਣਾ ਫਿਰਨਾ ਹੋਰ ਵਾਹਵਾ ਕੁਛ ਸੀ। ਉਦੋਂ ਬਾਅਦ ਸਾਨੂੰ ਜਦੋਂ ਅਸੀਂ ਇੱਥੋਂ ਬੈਂਕਾਕ ਜਾਣਾ ਸੀਗਾ, ਬੈਂਕਾਕ ਟੈਕਸੀ ਸਾਨੂੰ ਲੈ ਕੇ ਗਈ ਆਪਣੇ ਐਂਡੈਵਰ ਗੱਡੀ, ਐਂਡੈਵਰ ਸਾਨੂੰ ਛੱਡ ਕੇ ਆਈ। ਤੇ ਅਗਲੇ ਦਿਨ ਜਦੋਂ ਅਸੀਂ ਵਾਪਸ ਏਅਰਪੋਰਟ ਜਾਣਾ, ਉਦੋਂ ਵੀ ਸਾਨੂੰ ਜਿਹੜੀ ਵੈਨ ਉਹ ਲੈਣ ਆਈ ਤੇ ਉਹੀ ਛੱਡ ਗਈ, ਪਰਸਨਲ ਸਾਡੀ ਸੀ, ਕੋਈ ਹੋਰ ਬੰਦਾ ਨਹੀਂ ਸੀ ਵਿੱਚ ਉਹਦੇ ਚਾਰਾਂ ਦੇ। ਅੱਛਾ, ਹੁਣ ਇੱਕ ਗੱਲ ਹੋਰ ਤੁਹਾਨੂੰ ਦੱਸਦਾ, ਤੁਸੀਂ ਵੀ ਗਲਤੀ ਨਾ ਕਰਿਓ ਵੈਸੇ। ਤੇ ਮੈਂ ਪਹਿਲਾਂ ਜਦੋਂ ਮੈਂ ਗਿਆ ਉਦੋਂ ਤਾਂ ਮੈਂ ਗਿਆ ਨਹੀਂ ਬੈਂਕਾਕ, ਐਤਕੀ ਆਦੇ ਬੈਂਕਾਕ ਦੇਖਣਾ, ਵੇਖਣ ਨੂੰ ਬਹੁਤ ਕੁਛ ਹੈ। ਬੈਂਕਾਕ ਹੈ ਨਾ ਜਿਹੜੀ, ਇਹ ਥਾਈਲੈਂਡ ਦੀ ਰਾਜਧਾਨੀ ਹੈ, ਤੇ ਅਸੀਂ ਜਾ ਵੜੇ ਜੀ ਬੈਂਕਾਕ। ਹੁਣ ਮੈਨੂੰ ਪਤਾ ਲੱਗਦਾ, ਮੈਂ ਸੁਣਦਾ ਸੀ ਅਕਸਰ ਲੋਕ ਬੈਂਕਾਕ ਕਿਉਂ ਨਹੀਂ ਰੁਕਦੇ, ਹਰੇਕ ਬੰਦਾ ਕਹਿੰਦਾ ਯਾਰ ਉੱਥੇ ਰੁਕਣ ਦਾ ਫਾਇਦਾ ਨਹੀਂ, ਸਿੱਧਾ ਵੀ ਪਤਾਇਆ ਜਾ ਵੜੇ ਬੰਦਾ ਜਾਂ ਫੁਕੇਤ ਜਾ ਵੜੇ। ਉੱਥੇ ਐਂ ਵੀ ਸਭ ਤੋਂ ਮਹਿੰਗੀ ਟਰੈਵਲਿੰਗ ਹੈ ਬਾਈ ਜੀ, ਬਹੁਤ ਜ਼ਿਆਦਾ।
ਤੇ ਲਾ ਲਓ ਹਿਸਾਬ ਵੀ ਜਿਹੜਾ ਪਟਾਇਆ ਦੇ ਵਿੱਚ ਤੁਸੀਂ ਕਿਤੇ ਮਰਜ਼ੀ ਜਾ ਵੜੋ, ਇੰਡੀਅਨ ਕਰੰਸੀ ਦੇ ਵਿੱਚ 22-23 ਰੁਪਏ ਲੈਂਦੇ ਆ ਉਹ, ਉਹਨਾਂ ਦੇ 10 ਰੁਪਏ ਬਣਦੇ ਆ ਉਹ, ਉਹ ਤੁਹਾਨੂੰ ਉੱਥੇ ਛੱਡ ਦੇਣਗੇ। ਕੋਈ ਬੜਾ ਲੰਬਾ ਚੌੜਾ ਪ੍ਰੋਸੈਸ ਨਹੀਂ, ਚੜ੍ਹੋ ਤੇ ਉਤਰੋ, ਬਸ ਸਿੱਧੀ ਗੱਲ ਹੈ। ਤੇ ਕੋਈ ਜ਼ਿਆਦਾ ਰੁਪਈਏ ਨਹੀਂ ਮੰਗਦੇ ਇੱਥੇ ਤੁਹਾਡੇ ਤੋਂ। ਮਤਲਬ ਜੇ ਤੁਸੀਂ ਕੋਈ 2 ਕਿਲੋਮੀਟਰ ਵੀ ਜਾਣਾ ਨਾ, ਤੁਹਾਡੇ ਤੋਂ india ਦਾ ਘੱਟੋ ਘੱਟ 1400-1500 ਰੁਪਏ ਮੰਗ ਲੈਂਦੇ ਆ। ਤੇ ਇੱਕ ਇਹ ਬੈਂਕਾਕ ਵੱਡਾ ਬਹੁਤ ਹੈ, ਤੁਹਾਨੂੰ ਸਮਝ ਨਹੀਂ ਆਉਣੀ ਕੀ ਦੇਖੀਏ ਕੀ ਨਾ ਦੇਖੀਏ। ਇੱਥੇ ਤਾਂ ਬੰਦਾ ਮੈਂ ਨਾ 2 ਦਿਨਾਂ 'ਚ ਖੁੰਗਲ ਹੋ ਜੇ। ਤਾਂ ਕਰਕੇ ਜੇ ਤੁਸੀਂ ਕਦੇ ਵੀ ਘੁੰਮਣ ਜਾਣੇ ਆ, ਜੇ ਕਿਸੇ ਦੇ ਕੋਈ ਜ਼ਿਆਦਾ ਹੈ ਤਾਂ ਦੇਖਣਾ ਤਾਂ ਦੇਖ ਲੈ ਜਾ ਕੇ, ਪਰ ਮੇਰੇ ਹਿਸਾਬ ਨਾਲ ਮੈਂ ਤਾਂ ਇਹੀ ਆਹਨਾ ਵੀ ਤੁਸੀਂ ਜੇ ਸਿੱਧਾ ਜਾਣਾ ਤਾਂ ਪਤਾਇਆ ਜਾਓ, ਉੱਥੋਂ ਘੁੰਮ ਕੇ ਆਓ। ਤੇ ਜੇ ਤੁਸੀਂ ਅੱਜ ਦੀ ਘੜੀ ਹਫ਼ਤੇ ਨੂੰ ਤੁਸੀਂ ਜੇ ਪਤਾਇਆ ਜਾਣਾ ਘੁੰਮਣ ਜਾਂ ਮਲੇਸ਼ੀਆ ਜਾਣਾ, ਕਿਤੇ ਵੀ ਜਾਣਾ, ਤੁਹਾਡਾ 25 ਤੋਂ 28 ਹਜ਼ਾਰ ਦੇ ਵਿੱਚ ਵਿੱਚ 5 ਰਾਤਾਂ 6 ਦਿਨਾਂ ਦਾ ਪਲਾਨ ਮਿਲੂਗਾ। ਉਹਦੇ ਵਿੱਚ ਤੁਹਾਡਾ ਕੀ ਹੋਊਗਾ? ਹੋਟਲ ਵਧੀਆ, ਪੂਰਾ ਪੂਰਾ ਵਧੀਆ ਹੋਟਲ, ਐ ਨਹੀਂ ਵੀ ਕੋਈ 2 ਸਟਾਰ 3 ਸਟਾਰ ਦੇ ਦਾ, ਵਧੀਆ ਹੋਟਲ ਵਿਦ ਬ੍ਰੇਕਫਾਸਟ, ਪਲੱਸ ਤੁਹਾਡਾ ਆਪਣਾ ਹੋਊਗਾ ਜੀ ਕੋਰਲ ਬੀਚ ਵਿਦ ਲੰਚ ਤੇ ਜਹਾਜ਼ ਦੀ ਟਿਕਟ, ਪਲੱਸ ਤੁਹਾਨੂੰ ਏਅਰਪੋਰਟ ਤੋਂ ਲੈ ਕੇ ਆਉਣਾ, ਛੱਡ ਕੇ ਆਉਣਾ ਹੋਟਲ ਤੇ, ਸਭ ਕੁਝ ਤੁਹਾਡਾ ਵਿੱਚ ਹੋਊਗਾ। ਤੇ ਕੋਈ ਲੋੜ ਪਈ ਤੁਸੀਂ ਮੈਨੂੰ ਫੋਨ ਕਰ ਲਿਓ। ਮੈਂ ਤੁਹਾਨੂੰ ਇਹ ਆਹਨਾ ਵੀ ਤੁਸੀਂ ਘੁੰਮੋ ਫਿਰੋ, ਐਦੂੰ ਸਸਤਾ ਪਲਾਨ ਮੈਨੂੰ ਲੱਗਦਾ ਨਹੀਂ ਤੁਹਾਨੂੰ ਕਿਤੇ ਜ਼ਿੰਦਗੀ 'ਚ ਹੀ ਮਿਲਣਾ, ਕਿਉਂਕਿ ਮੈਂ ਆਪ ਹੁਣ 40,000 ਜਾ ਕੇ ਆਇਆ ਤੇ ਹੁਣ ਘਟਣਗੇ ਪਲਾਨ, ਕਿਉਂਕਿ ਐਂ ਜਦੋਂ ਸੀਜ਼ਨ ਹੁੰਦਾ ਉਦੋਂ ਫਿਰ ਇਹ ਚੀਜ਼ਾਂ ਮਹਿੰਗੀਆਂ ਆਟੋਮੈਟਿਕ ਹੋ ਹੀ ਜਾਂਦੀਆਂ। ਤੇ ਤਾਂ ਕਰਕੇ ਘੁੰਮੋ ਫਿਰੋ, ਜ਼ਿੰਦਗੀ ਬਹੁਤ ਜਿਹੜੀ ਹੈਗੀ ਹੈ ਛੋਟੀ ਹੈ, ਕੋਈ ਪਤਾ ਨਹੀਂ ਜ਼ਿੰਦਗੀ ਦਾ ਕੀ ਕੁਛ ਹੋ ਜੇ, Enjoy ਕਰੋ ਜ਼ਿੰਦਗੀ ਨੂੰ। ਅੱਛਾ, ਤੇ ਹੁਣ ਆਪਾਂ ਆਉਣੇ ਆ ਹੋਟਲ ਵਾਲੀ ਗੱਲ ਪਿੱਛੇ। ਅੱਛਾ, ਜੇ ਇਸ ਚੀਜ਼ 'ਚ ਕੋਈ ਤੁਹਾਨੂੰ ਸਮਝ ਨਾ ਆਵੇ, ਤੁਸੀਂ ਮੈਨੂੰ ਮੈਸੇਜ ਕਰ ਲਿਓ, ਫੋਨ ਕਰ ਲਿਓ, ਜੇ ਕੋਈ ਜਾਣਾ ਚਾਹੁੰਦਾ ਆਪਾਂ ਨਾਲ ਖੜ੍ਹੇ ਹਾਂ। ਤੇ ਬਾਕੀ ਪ੍ਰੋਪਰ ਜਿਹੜੀ ਮੈਂ ਨਾ ਸਾਰੀ ਜਾਣਕਾਰੀ ਤੁਹਾਨੂੰ ਕਿਸੇ ਦਿਨ ਲੰਬਾ ਜਾ ਵੜੂ ਕੰਮ, ਉਦੋਂ ਤੁਹਾਨੂੰ ਬਹਿ ਕੇ ਚੰਗੀ ਤਰ੍ਹਾਂ ਫਿਰ ਤੁਹਾਨੂੰ ਜਾਣਕਾਰੀ ਦੇਵਾਂਗੇ। ਨਾਲੇ ਤੁਹਾਨੂੰ ਦੱਸੂਗਾ ਅਮਰੀਕਾ ਦੇ ਵੀਜ਼ੇ ਬਾਰੇ ਵੀ ਕਿਵੇਂ ਤੁਸੀਂ 18 18 20 20 ਲੱਖ ਰੁਪਏ ਦਿੰਦੇ ਹੋ, 40 40 ਲੱਖ ਰੁਪਏ ਦਿੰਦੇ ਹੋ, ਜਿਹੜਾ ਕੰਮ ਹੁੰਦਾ ਕੁਛ ਵੀ ਨਹੀਂ, ਕੁਛ ਕੁ ਹਜ਼ਾਰ ਰੁਪਈਆਂ ਦਾ ਹੁੰਦਾ। ਤੁਸੀਂ ਆਪ ਪੜ੍ਹੇ ਲਿਖੇ ਹੋ, ਆਪ ਸਭ ਕੁਛ ਅਪਲਾਈ ਕਰ ਸਕਦੇ ਹੋ। ਅੱਛਾ, ਹੁਣ ਆਪਾਂ ਗੱਲ ਕਰਦੇ ਹੋਟਲਾਂ ਦੀ। ਹੋਟਲਾਂ ਦੇ ਵਿੱਚ ਅੱਛਾ, ਪਹਿਲਾਂ ਪਤਾ ਮੈਂ ਚੰਡੀਗੜ੍ਹ ਆਪਾਂ ਜਾਂਦੇ ਰਹਿੰਦੇ ਹਾਂ, ਕੋਈ ਚਾਹ ਚੂਹ ਡੁੱਲ੍ਹ ਜੇ ਕੋਈ ਏਡੀ ਗੱਲ ਨਹੀਂ ਹੁੰਦੀ ਵੀ ਚਲੋ ਵੀ ਹੋ ਗਿਆ ਕੰਮ, ਠੀਕ ਹੈ ਜੀ, ਕਰ ਦਿਓ ਸਾਫ਼। ਅੱਛਾ, ਹੁਣ ਰੂਲ ਆਏ ਆ ਬਾਹਰ ਤਾਂ ਮੈਂ ਪਹਿਲੀ ਵਾਰੀ ਵੇਖਿਆ, ਵੈਸੇ ਤਾਂ ਉਹਨਾਂ ਨੇ ਡੀਕ ਅੱਖਰਾਂ 'ਤੇ ਲਿਖਿਆ ਹੋਇਆ ਸੀ ਵੀ ਸਾਡੀ ਕੋਈ ਹੋਟਲ ਦੀ, ਉਹ ਹਰੇਕ ਹੋਟਲ 'ਤੇ ਲਿਖਿਆ ਹੁੰਦਾ ਵੀ ਸਾਡੀ ਹੋਟਲ ਦੀ ਪ੍ਰਾਪਰਟੀ ਨੂੰ ਕੋਈ ਨੁਕਸਾਨ ਪਹੁੰਚਾਉਂਦਾ ਤਾਂ ਉਹਦਾ ਭੁਗਤਾਨ ਇਹਨਾਂ ਨੂੰ ਕਰਨਾ ਪਊਗਾ। ਚਲੋ ਗੱਲ ਜਾਇਜ਼ ਵੀ ਹੈ, ਜੇ ਆਪਾਂ ਕੋਈ ਉਹਨਾਂ ਦਾ ਕੋਈ ਗਲਾਸ ਤੋੜਦੇ ਹਾਂ ਜਾਂ ਕੋਈ LCD ਟੁੱਟਦੀ ਹੈ ਤਾਂ ਆਪਾਂ ਦੇਣਦਾਰ ਹਾਂ। ਅੱਛਾ, ਜੇ ਚਾਹ ਕੌਫੀ ਡੁੱਲ੍ਹ ਜੇ, ਮੰਨ ਲਓ ਮਾੜੀ ਮੋਟੀ ਡੁੱਲ੍ਹ ਗਈ ਚਾਦਰ ਦੇ ਉੱਤੇ, ਤਾਂ ਬਾਈ ਜੀ ਤੁਹਾਨੂੰ ਇਕੱਲੀ ਚਾਦਰ ਦਾ ਜੇ ਨਾਲ ਸਿਰਹਾਣੇ ਦੇ ਲੱਗ ਗਈ ਤਾਂ ਉਹਨਾਂ ਦੀ ਕਰੰਸੀ ਦੇ ਵਿੱਚ ਲਾ ਲਓ ਹਿਸਾਬ ਤੁਸੀਂ 6500 ਰੁਪਏ ਜੁਰਮਾਨਾ ਹੈ। ਜੇ ਇੱਕ ਚੀਜ਼ ਖਰਾਬ ਹੁੰਦੀ ਹੈ ਤਾਂ ਕੋਈ 2300-2400 ਜੁਰਮਾਨਾ, ਮਤਲਬ ਇਕੱਲੀ ਚਾਦਰ ਖਰਾਬ ਹੁੰਦੀ ਹੈ ਤਾਂ। ਤੇ ਇਹ ਰੂਲ india ਦੇ ਵਿੱਚ ਵੀ ਹੈ। ਪਰਸੋਂ ਉੱਥੇ ਮੈਂ ਨਿਊਜ਼ ਦੇਖੀ ਜਾਂਦਾ ਸੀ, ਕੋਈ ਭਾਈ ਸਾਹਿਬ ਲੜ ਰਹੇ ਸੀ, ਕਹਿੰਦਾ ਮੈਂ ਧਵਾ ਕੇ ਲਿਆ ਦਿੰਦਾ। ਅੱਛਾ, ਫਿਰ ਧੋਣ ਵੀ ਨਹੀਂ ਦਿੰਦੇ ਤੁਹਾਨੂੰ ਇਹ। ਤੁਸੀਂ ਕਹਿੰਦੇ ਨਾ ਵੀ ਲਾਂਡਰੀ ਮੈਂ ਕਰਾ ਲੈਣਾ, ਆਪ ਸਾਫ਼ ਕਰਾ ਲੈਣਾ, ਨਾ ਆਖਣਗੇ ਇਹ ਤਾਂ ਹੁਣ ਡੈਮੇਜ ਹੋ ਗਈ, ਅਸੀਂ ਤਾਂ ਨਵੀਂ ਲਵਾਂਗੇ ਤੇ ਸਾਨੂੰ ਪੇ ਕਰਕੇ ਜਾਓ।
ਇਹੋ ਜਿਹੇ ਰੂਲ ਹੈ। ਤੇ ਐਂ ਮੈਨੂੰ ਇੱਕ ਬੰਦਾ ਦੱਸੀ ਜਾਂਦਾ ਸੀ, ਉਹ ਇੰਡੀਅਨ ਸੀਗਾ ਹੋਟਲ ਦੇ ਵਿੱਚ, ਤੇ ਗੱਲ ਚੱਲ ਪਈ। ਮੈਂ ਕਿਹਾ ਯਾਰ ਆਹ ਰੂਲ ਹੁੰਦੇ? ਕਹਿੰਦਾ ਹਾਂ। ਤਾਂ ਉਹ ਕਹਿੰਦਾ ਬਾਈ ਜੀ ਇੱਕ ਇੱਥੇ ਗੋਰਾ ਆਇਆ ਸੀ ਤੇ ਉਹਨੇ ਨਾ ਕਰਕੇ ਐਂ ਕੂਹਣੀ ਰੱਖ ਲਈ ਮੇਜ਼ ਦੇ ਉੱਤੇ, ਸ਼ੀਸ਼ੇ ਵਾਲੇ ਉੱਤੇ, ਤੇ ਸ਼ੀਸ਼ੇ 'ਚ ਤਰੇੜ ਆ ਗਈ। ਤੇ ਬਾਈ ਜੀ ਉਹ ਤੋਂ ਖੜ੍ਹੇ ਪੈਰ ਕੋਈ india ਦਾ ਬੰਦਾ ਹੋਣਾ ਕੋਈ 30,000 ਦੇ ਲਾਗੇ ਤੱਕ ਰੁਪਈਆ ਭਰਾਇਆ ਉਹਨਾਂ ਨੇ, ਦੇਖ ਲਓ। ਤਾਂ ਕਰਕੇ ਇਹ ਚੀਜ਼ਾਂ ਦਾ ਆਪਾਂ ਪ੍ਰੋਪਰ ਧਿਆਨ ਰੱਖਣਾ, ਆਪਾਂ ਧਿਆਨ ਨਹੀਂ ਦਿੰਦੇ ਕਈ ਵਾਰੀ, ਆਪਾਂ ਊਂ ਹੀ ਡੋਲ੍ਹਦੇ ਨੇ, ਕੋਈ ਦਾਲ ਰੋਟੀ ਖਾਂਦੇ, ਦਾਲ ਲੱਗ ਗਈ ਚਾਦਰ 'ਤੇ, ਚਲੋ ਜੀ ਕੁਛ ਨਹੀਂ ਹੁੰਦਾ, ਉਹ ਆਪਣੇ ਚੱਲ ਜਾਂਦਾ ਸੀ ਪਹਿਲਾਂ। ਹੁਣ ਤਾਂ ਜਿਹੜੇ ਚੰਗੇ ਹੋਟਲ ਆ ਉਹ ਵੀ ਜੁਰਮਾਨਾ ਲੈਂਦੇ ਆ ਵੀ ਇੱਥੇ india ਦੇ ਵਿੱਚ ਵੀ ਉਹ ਤਾਂ 2500 ਰੁਪਏ ਮੰਗੇ ਚਾਦਰ ਦਾ ਖਾਲੀ ਦਾ, ਤੇ ਉੱਥੇ ਤਾਂ ਚਲੋ ਬਾਹਰ ਤਾਂ ਹੁੰਦੇ ਆ, ਬਾਹਰਲੇ ਮੁਲਕ ਕਰ ਵੀ ਕੀ ਸਕਦੇ ਆ। ਉਹ ਕਹਿੰਦੇ ਵੀ ਇਹ ਤਾਂ ਰੂਲ ਆ ਸਾਡਾ, ਬਸ ਇੰਨੀ ਗੱਲ ਹੀ ਉਹਨਾਂ ਨੇ ਕਹਿਣੀ, ਤਾਂ ਪੈਸੇ ਭਰਨੇ ਪੈਂਦੇ। ਤਾਂ ਕਰਕੇ ਇਹ ਗੱਲਾਂ ਦਾ ਨਿੱਕੀ ਨਿੱਕੀ ਨਾਲ ਧਿਆਨ ਰੱਖੋ। ਤੇ ਬਾਕੀ ਕੋਈ ਘੁੰਮਣ ਜਾਂਦਾ ਤਾਂ ਮੈਂ ਤੁਹਾਨੂੰ ਬਾਕੀ ਸਾਰੀ ਜਾਣਕਾਰੀ ਪ੍ਰੋਪਰ ਤੁਹਾਨੂੰ ਦੇ ਦੂੰਗਾ ਵੀ ਜੇ ਆਪਾਂ ਕਿਸੇ ਵੀ ਹੋਟਲ ਦੀ ਕੋਈ ਚੀਜ਼ ਗੰਦੀ ਵੀ ਕਰਦੇ, ਟੁੱਟਣੇ ਤਾਂ ਜੁਰਮਾਨਾ ਲੈਣਾ ਹੀ ਲੈਣਾ, ਗੰਦੀ ਕਰਨ ਦੀ ਵੀ ਫੀਸ ਆ, ਬਹੁਤ ਜ਼ਿਆਦਾ ਫੀਸ ਆ, ਤੇ ਤੁਹਾਨੂੰ ਨਾ ਧਵਾਉਣ ਦੇਣ। ਤੇ ਐਂ ਹੋ ਸਕਦਾ ਵੀ ਚਲੋ ਉਹਨਾਂ ਨੂੰ ਪਤਾ ਨਾ ਲੱਗੇ ਵੀ ਆਪਾਂ ਆਪ ਹੀ ਹੌਲੀ ਦਿਨ ਧੋ ਦਈਏ। ਅੱਛਾ ਰੌਲਾ ਪਤਾ ਕਿ ਲੋਕਾਂ ਨੂੰ ਤਾਂ ਐਂ ਹੁੰਦਾ ਨਾਰਮਲ ਗੱਲ ਹੈ, ਤੜਕੇ ਆਉਣਗੇ ਚਾਦਰ ਬਦਲ ਜਾਣਗੇ, ਪਰ ਬਾਈ ਜੀ ਜਦੋਂ ਆਪਾਂ ਨੂੰ ਸੱਦ ਕੇ ਨੇ ਜਾਂ ਚਾਦਰ ਬਦਲ ਦਿਓ, ਚਾਹ ਡੁੱਲ ਗਈ, ਆਖਣਗੇ ਲਿਆਓ ਪੈਸੇ ਕੱਢੋ, ਫੋਟੋ ਖਿੱਚ ਲੈਂਦੇ ਨਾਲ ਦੀ ਨਾਲ, ਗਰੁੱਪਾਂ 'ਚ ਪਾਉਂਦੇ ਜਿਹੜੇ ਉਹਨਾਂ ਦੇ ਬਣੇ ਹੋਏ ਆ। ਤਾਂ ਕਰਕੇ ਇਹਨਾਂ ਗੱਲਾਂ ਦਾ ਨਿੱਕੀ ਨਿੱਕੀ ਧਿਆਨ ਰੱਖਿਓ। ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਕਿਸੇ ਵੀ ਤੁਸੀਂ ਕੰਟਰੀ ਘੁੰਮਣ ਜਾਂਦੇ ਹੋ ਤਾਂ ਤੁਹਾਡੇ ਕੋਲ india ਦਾ 25,000 ਰੁਪਈਏ ਦੇ ਅਮਰੀਕਨ ਡਾਲਰ ਲੈ ਜਾਓ। ਵੈਸੇ ਤਾਂ ਜਿਹੜੀ ਉਹਨਾਂ ਦੀ ਕਰੰਸੀ ਹੁੰਦੀ ਹੈ, ਜਿਵੇਂ ਹੁਣ ਉੱਥੇ ਜਿਹੜਾ ਥਾਈਲੈਂਡ ਦੇ ਵਿੱਚ ਚੱਲਦਾ ਉਹ ਚੱਲਦਾ ਬਾਟ, ਉਹ ਹੈਗਾ 2 ਰੁਪਏ 70 ਪੈਸਿਆਂ ਦਾ ਇੱਕ, ਮਤਲਬ ਇੱਕ india ਦੇ। ਤੇ ਤਾਂ ਕਰਕੇ ਉਹ ਜ਼ਿਆਦਾ ਲਿਜਾਣ ਦੀ ਲੋੜ ਨਹੀਂ ਉੱਥੇ, ਕਿਰਾਂ ਕੋਈ ਮਤਲਬ india ਦੇ ਕੋਈ 5000 ਦੇ ਲੈ ਜਾਓ ਕਿਰਾਂ, ਤੇ ਬਾਕੀ ਨਾਲ ਅਮਰੀਕਨ ਡਾਲਰ ਲੈ ਕੇ ਜਾਓ, ਕਿਉਂਕਿ ਜਦੋਂ ਤੁਹਾਡੇ ਕੋਲ ਡਾਲਰ ਵੱਧ ਜਾਣਗੇ ਤਾਂ ਉਹ india ਕੇ ਜਦੋਂ ਚੇਂਜ ਕਰਾਓਗੇ ਤੁਹਾਨੂੰ ਚੰਗੇ ਰੁਪਈਏ ਨਹੀਂ ਮਿਲਣੇ। ਜਿਹੜੇ ਕੋਲ ਡਾਲਰ ਹੋਇਆ ਅਮਰੀਕਨ ਤਾਂ 5 ਮਿੰਟ ਤੁਹਾਨੂੰ ਚੰਗੇ ਰੁਪਈਏ ਮਿਲ ਜਾਣਗੇ। ਜੇ ਤੁਹਾਨੂੰ ਉੱਥੇ ਘਟਦੇ ਆ ਤਾਂ ਡਾਲਰ ਆਪਦੇ ਚੱਕੋ ਤੇ ਨਾਲ ਬਾਰ ਦੇ ਵਿੱਚ ਬਣਿਆ ਹੋਇਆ ਐਕਸਚੇਂਜ ਵਾਲਾ, ਉੱਥੇ ਪੈਸੇ ਚੇਂਜ ਕਰਾਓ, ਬਸ ਇੰਨੀ ਗੱਲ ਹੈ। ਤੇ ਤਾਂ ਕਰਕੇ ਵਧੀਆ ਆਪਦਾ ਘੁੰਮੋ ਫਿਰੋ। ਤੇ ਬਸ ਆਹੀ ਦੋ ਚਾਰ ਗੱਲਾਂ ਤੁਹਾਡੇ ਨਾਲ ਮੈਂ ਕਰਨੀਆਂ ਸੀਗੀਆਂ। ਬਾਕੀ ਕੋਈ ਹੋਰ ਕਿਸੇ ਵੀ ਗੱਲ ਦੀ ਕੋਈ ਜਾਣਕਾਰੀ ਲੈਣੀ ਹੋਈ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ, ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਅੱਛਾ, ਜਾਂਦੇ ਜਾਂਦੇ ਇੱਕ ਗੱਲ ਮੇਰੀ ਹੋਰ ਸੁਣ ਲਓ ਧਿਆਨ ਨਾਲ। ਜੇ ਕੋਈ ਬੰਦਾ ਮਤਲਬ 5 ਰਾਤਾਂ 6 ਦਿਨ ਲਾਉਂਦਾ, 6 ਰਾਤਾਂ 7 ਦਿਨ ਲਾਉਂਦਾ ਪਟਾਇਆ ਦੇ ਵਿੱਚ, ਤੇ ਉਹ ਬੰਦਾ 10,000 ਰੁਪਏ ਲਾ ਕੇ ਦਿਖਾ ਦੇ, ਮੈਂ ਮੰਨ ਜੂ। india ਦਾ 10,000 ਰੁਪਏ ਲਾ ਕੇ ਦਿਖਾਉਣਾ ਤੁਸੀਂ, ਖਾਣ ਪੀਣ 'ਤੇ ਲਾ ਦਿਓ, ਭਾਵੇਂ ਤੁਸੀਂ ਘੁੰਮਣ ਫਿਰਨ 'ਤੇ ਲਾ ਦਿਓ, ਖਰੀਦਦਾਰੀ ਤੋਂ ਬਿਨਾਂ ਕਾਸ 'ਤੇ ਮਰਜ਼ੀ ਲਾ ਦਿਓ, ਨੋਰਮਲ ਤਾਂ ਤੁਸੀਂ ਲਾ ਨਹੀਂ ਸਕਦੇ। ਹੁਣ ਖਰੀਦਣ ਤੋਂ ਭਾਵੇਂ ਤੁਸੀਂ ਮਹਿੰਗੀ ਚੀਜ਼ ਖਰੀਦ ਲਓ। ਹੁਣ ਜੇ ਤੁਸੀਂ ਇੱਕ ਐਂ ਵੀ ਨਹੀਂ ਨਾ ਹੁੰਦਾ ਕਿ ਤੁਸੀਂ ਆਖੋ 10,000 ਦੀ ਮੈਂ ਦਾਰੂ ਦੀ ਬੋਤਲ ਲੈ ਲੈਣਾ, ਉਵੇਂ ਨਹੀਂ। ਨੋਰਮਲ ਜਿਹੜੇ ਖਰਚੇ ਆਪਾਂ ਇੱਥੇ ਕਰਦੇ ਹਾਂ ਉਹ ਖਰਚਾ ਤੁਸੀਂ ਉੱਥੇ ਕਰਕੇ ਕੁਛ ਹੀ 10,000 ਰੁਪਏ ਲਾ ਕੇ ਦਿਖਾ ਦਿਓ, ਤੁਹਾਨੂੰ ਮੰਨ ਜੂਗਾ ਮੈਂ। ਬਹੁਤ ਸਸਤੀ ਕੰਟਰੀ ਹੈ ਤੇ ਐਵੇਂ ਡਰੀਦਾ ਨਹੀਂ ਹੁੰਦਾ ਬਾਹਰਲਾ ਮੁਲਕ ਦਾ ਨਾਂ ਸੁਣ ਕੇ। ਘੁੰਮੋ ਫਿਰੋ, Enjoy ਕਰੋ। ਜਦੋਂ ਬੰਦਾ ਪਹਿਲੇ ਜਹਾਜ਼ ਚੜ੍ਹਦਾ ਨਾ, ਉਹ ਤਾਂ ਫਿਰ ਮਨ ਨੂੰ ਪਤਾ ਲੱਗਦਾ ਵੀ ਕਿਆ ਨਜ਼ਾਰਾ ਹੀ ਯਾਰ। ਨਾ ਜਹਾਜ਼ ਡਰਨ ਦੀ ਲੋੜ ਹੈ, ਕੇਰਾਂ ਮਾੜਾ ਜਦੋਂ ਤਾਂਹ ਚੜ੍ਹਦਾ ਉਦੋਂ ਐਂ ਜਿਹਾ ਲੱਗਦਾ ਪਹਾੜਾਂ 'ਚ ਨਹੀਂ ਚੜ੍ਹਦੇ ਹੁੰਦੇ ਆਪਾਂ, ਕੰਨ 'ਚ ਬੰਦ ਹੁੰਦੇ ਆ, ਬਸ ਉਦੋਂ ਮਾੜੀ ਪਾਣੀ ਦੀ ਘੁੱਟ ਪੀ ਲੇ, ਹੋਰ ਕੋਈ ਚੱਕਰ ਹੀ ਨਹੀਂ ਹੁੰਦਾ। ਵਾਧੂ ਲੋਕ ਪਹਿਲੀ Travel ਕਰਦੇ, ਤੁਹਾਡੇ ਨਾਲ ਵੀ ਜਾਣਗੇ। ਤੇ ਬਸ ਇਹੀ ਆ ਨਾ, ਜਿਹੜਾ ਨਵਾਂ ਸਾਲ ਆ 2025 ਤੁਹਾਡੇ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ, ਤੇ ਇਸ ਸਾਲ 'ਚ ਪਰਮਾਤਮਾ ਤੁਹਾਨੂੰ ਘੁੰਮਣਾ ਫਿਰਨਾ ਨਸੀਬ ਕਰੇ, ਤੇ ਸਾਰੇ ਜਣੇ ਰਲ ਕੇ ਆਪਦਾ ਘੁੰਮੋ, family ਨਾਲ ਜਾਓ, ਇਕੱਲੇ ਜਾਓ, ਦੋਸਤਾਂ ਨਾਲ ਜਾਓ, ਘੁੰਮੋ। ਓਕੇ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।